ਨਹੀਂ ਨਹੀਂ, ਮੈਂ ਬਸ ਤੈਨੂੰ ਪਤਾ ਹੋਇਆ।
ਲਓ ਜੀ, ਅੱਜ ਹੈਗਾ ਸੰਡੇ, ਵੀਕਐਂਡ, ਗਰੋਸਰੀ ਡੇ। ਲੈ ਕੇ ਆਉਣਾ ਸਮਾਨ ਹੁਣ। ਆ ਚੱਕ ਲਿਆ ਸੀ ਝੋਲਾ। ਸਾਡੂ ਸਾਡਾ ਮੂਹਰੇ ਭੱਜ ਗਿਆ ਪਹਿਲਾਂ ਤੇਜ਼ੀ ਚ। ਗੁਰਪ੍ਰੀਤ ਹਜੇ ਉੱਪਰ ਹੀ ਆ। ਗੁਰਪ੍ਰੀਤ ਸਾਡੇ ਕੋਲ ਕਾਫੀ ਖਤਮ ਹੋ ਗਿਆ ਸੀ, ਆ ਜਾ ਲਿਆਂਦਾ ਨਹੀਂ ਗਿਆ ਸੀ, ਅੱਜ ਹੁਣ ਲੈ ਕੇ ਆਉਣਾ। ਆ ਸਾਡਾ ਸਾਡੂ ਬੈਠਾ ਗੱਡੀ 'ਚ, ਇਹ ਬਹੁਤ ਫਾਸਟ ਆ, ਛੇਤੀ ਛੇਤੀ ਪੌੜੀਆਂ ਤੋਂ ਭੱਜਦਾ। ਥੋੜਾ ਜਿਹਾ ਲੇਟ ਆਉਂਦਾਗਾ। ਬੈਠੋ, ਚੱਕ ਲਿਆਂਦਾ ਝੋਲਾ ਵੀ ਚੱਕ ਲਿਆਂਦਾ। ਇਹ ਠੰਡ ਵੀ ਵੱਧ ਮੰਨਦਾ, ਪਰ ਸਿਰ ਤੇ ਟੋਪੀ ਨਹੀਂ ਲੈਂਦਾ।
ਅਬੂ ਨੇ ਤਾਂ ਕਹਿੰਦੇ ਅੱਜ ਸੇਵਾ ਕੀਤੀ ਗੁਰਦੁਆਰੇ ਖੂਬ।
ਜਲੇਬੀਆਂ ਖਵਾਊਗਾ।
ਅੱਜ ਪਾਠ ਸੀ।
ਉੱਥੇ ਵਰਤਾਉਂਦਾ ਸੀ ਲੰਗਰ।
ਹੂੰ, ਅੱਜ ਬਾਹਰਲੇ ਗੁਰੂ ਘਰ?
ਨਹੀਂ ਨਹੀਂ, ਪਿੰਡ ਵਾਲੇ।
ਨਹੀਂ ਨਹੀਂ, ਪਿੰਡ ਵਾਲੇ।
ਅੱਛਾ, ਪਿੰਡ ਵਾਲੇ,
ਗੁਰਪੁਰਬ ਕਰਕੇ ਲੇਟ ਕਰਾਇਆ।
ਠੀਕ ਆ।
ਪਹਿਲਾਂ ਉੱਧਰਲੇ ਦੂਜੇ ਉੱਧਰ।
ਲਓ ਜੀ, ਅਸੀਂ ਪਹੁੰਚ ਗਏ ਐਮਡੀ। ਐਮਡੀ ਚ ਮਸਾਲੇ ਵੀ ਆਉਂਦੇ ਨਾ ਇੱਕ। ਇਹ ਆਪਣਾ ਮਾਰਕੀਟ ਆ ਗਿਆ ਨਾ। ਆ ਬੋਰੀ ਵਾਲੇ ਝੋਲੇ ਕੱਢ ਲਓ ਗੱਡੀ ਚੋਂ। ਕੱਢ ਲਓ, ਸਾਡੇ ਨੇ ਕੱਢ ਲਈ ਟਰਾਲੀ। ਟਰਾਲੀ ਭਰ ਜੂ ਆਪਣੀ ਸਮਾਨ ਦੀ। ਹਾਂ, ਇਹ ਠੀਕ ਆ, ਆਪੋ ਆਪਣੀ ਟਰਾਲੀ ਸਾਂਗਾ, ਚਾਹੇ ਭਰੋ ਚਾਹੇ ਖਾਲੀ।
ਪੰਜਾਹ ਸੈਂਟ ਹੈਗੀਆਂ,
ਇਹ ਵੀਰੇ ਸੈਂਟੀਆਂ ਦਾ ਹੈ ਨਹੀਂ ਸਾਡੇ ਕੋਲ, ਤਾਂ ਵੀਹ ਰੁਪਏ ਆ, ਉਹ ਪਾਉਣੇ ਪੈਣਗੇ।
ਪੰਜਾਹ ਸੈਂਟ ਰੁਪਈਆ, ਇੱਕ ਰੁਪਈਆ ਪੰਜਾਹ ਸੈਂਟ।
ਪੰਜਾਹ ਸੈਂਟੀਆਂ ਤਾਂ ਉੱਥੇ ਹੀ ਰਹਿ ਗਈਆਂ, ਚਮੇਰੀਆਂ ਵੀ ਉੱਥੇ ਹੀ ਪਈਆਂ ਨੇ, ਮੇਰੇ ਟੇਬਲ ਤੇ ਛੱਡੀਆਂ, ਉਹ ਚੱਕੇ ਨੇ ਠੋਲੂ ਤੱਕ ਦੇ। ਆ ਹੈਗਾ ਗੁਰਪ੍ਰੀਤ ਠੋਲੂ, ਇਹ ਲੈ ਵੀ। ਲਓ ਜੀ, ਹੈਂ, ਆਲੂ ਤੇ ਗੰਢੇ। ਹਾਂ, ਆਲੂ ਤੇ ਗੰਢੇ, ਹਾਂ ਦੋਨੇ ਰੱਖਣੇ ਬਣੇ, ਆਲੂ ਵੀ ਗੰਢੇ ਵੀ।
ਸਾਫ ਤੇ ਲੱਗੇ ਇੱਥੇ ਬਹੁਤ। ਲਾਲ ਆ ਤਾਂ ਚਿੱਟੇ ਹੀ ਆ।
ਬਸ ਚਿੱਟੇ ਹੀ ਆਉਣ ਦੇ ਬਣੇ, ਕੁਛ ਨਹੀਂ ਹੁੰਦਾ। ਤੂੰ ਗੰਢੇ ਵੀ ਰੱਖ ਦਿਓ, ਗੰਢੇ ਤਾਂ ਚਾਹੇ ਦੋ ਰੱਖ ਦਿਓ, ਇਹ ਤਾਂ ਮੁੱਕੇ ਹੀ ਰਹਿੰਦੇ ਨੇ।
ਗੰਡੇ ਦੋ
ਇਹ ਉਨਾਸੀ ਦੇ ਆ, ਇੱਕ ਹੋਰ ਰੱਖ ਦੇ ਬਣੇ।
ਤੈਨੂੰ ਹੋਏ ਤਾਂ
ਹਾਂ, ਆਹ ਹੋਰ ਲਾ, ਵੱਡਾ ਨਹੀਂ ਵਾ, ਵੱਡੇ ਲੱਗਦੇ ਮੈਨੂੰ। ਆਹ ਲਾ ਰਹੇ ਤੂੰ ਹੀ ਆ।
ਪੰਜ ਪੰਜ ਕਿਲੋ ਵਾਲੀ ਥੈਲੀ ਲੈ ਆਇਆ ਕਰੋ, ਪੰਜ ਪੰਜ ਕਿਲੋ ਵਾਲੀ ਲੋੜ।
ਹਾਂ, ਹੈਂ, ਉਹ ਕਿੱਥੇ ਮਿਲਦੀ ਨੇ ਉਹ?
ਉਹ ਲੈ ਕੇ ਮਿਲਦੀ ਆ, ਪਤਾ ਨਹੀਂ ਆਪਣੇ ਨਹੀਂ ਮਿਲਦੀ ਉਹ।
ਹੂੰ, ਆਉਣ ਦੇ ਬਣਿਆ ਵੀ ਹੋਰ।
ਅੱਛਾ, ਆਲੂ ਤੇ ਬਹੁਤ ਆਈ ਕਿ ਕਿਆ ਵੱਡਾ ਰੱਖਣਾ
ਹੂੰ, ਆਹ ਵੱਡਾ ਰੱਖ ਦੋ, ਛੋਟਾ ਰੱਖਣਾ।
ਲੱਗੀਆਂ ਹੋਈਆਂ ਆਪਣੇ ਆਲੂ।
ਹੂੰ ਹੂੰ ਰੱਖੋ ਹੁਣ।
ਆਲੂ ਆਪਾਂ ਨੂੰ ਗਾਜਰਾਂ
ਗੁਰਪ੍ਰੀਤ, ਚਲੋ ਲੈ ਕੇ ਟਰਾਲੀ
ਆਪਣੇ ਫਰੂਟ ਫਰੂਟ ਉਹ ਉੱਧਰ ਵਾਲੇ ਐਪਲ ਵਾਲੇ ਵਧੀਆ ਸਸਤੇ ਮੁੜਦੇ ਫਿਰ।
ਨਾਰ ਆ ਕੀ ਆ? ਹਾਂ, ਇਹ ਉਦੋਂ ਹੀ ਮੈਂ ਦੇਖਿਆ ਹੈ, ਪਤਾ ਨਹੀਂ ਕੀ ਹੈ। ਅਮਰੂਦ ਨਹੀਂ ਹੈਗਾ, ਹੋਰ ਆ ਕੁਛ। ਆ ਕੀ ਆਈਟਮ ਆ?
ਇਹ ਰੀਠਾ।
ਰੀਠਾ ਸਿਉ।
ਅੱਛਾ, ਮੈਂ ਤਾਂ ਪਹਿਲਾਂ ਪਾਣੀ ਧਰ ਲਿਆ।
ਪਾਣੀ ਬਹੁਤ ਸਸਤਾ ਰਿਹਾ, ਸਿਰੇ ਤੇ ਲੱਗਿਆ ਵਾ ਸੀ।
ਏਦਾਂ ਨਾਲ ਜਦੋਂ ਪੜਦਾ ਹੀ ਕਰ ਦਿਓ, ਪੜਦਾ ਹੀ ਕਰ
ਹਾਂ,
ਦਵਿੰਦਰ ਨੇ ਸੌਂ ਖਾਧੀ ਹੈ।
ਜਦੋਂ ਮੈਨੂੰ ਪਤਾ ਲੱਗ ਗਿਆ ਮੈਂ ਢਾ ਮੈਂ ਮੈਂ ਢਾ ਲੈਣਾ।
ਮੈਂ
ਇੱਧਰੋਂ ਤਾਂ ਇੱਧਰ ਨੂੰ ਆ ਜਾਓ।
ਹਾਂ, ਇਧਰੋਂ ਸਾਈਡ ਚੰਗੀ ਆ ਨਾ, ਇੱਥੋਂ ਦੂਰ ਹੀ ਚੰਗੇ ਆ।
ਉਹਦੇ ਕਹਿੰਦੇ ਨੇ ਕੋਈ ਰੱਖ ਨਾ ਲਵੇ।
ਇਹ ਵੀ ਪੰਗਾ ਹੈ, ਦੇਖਣਾ ਪੈਂਦਾ।
ਉਹ ਸਸਤੀ ਆ।
ਕੀ? ਹਾਂ, ਬਲੈਕ ਰਿਵਰ ਪੰਜ ਉਨਾਨਵੇਂ ਦੀ ਆ।
ਹਾਂ, ਉਧਰ ਮਹਿੰਗੀ ਹੈ।
ਹੂੰ ਉਧਰ ਸਾਢੇ ਛੇ ਦੀ ਆ।
ਅੱਛਾ। ਚਲੋ।
ਨਾ ਫਿਰ ਲੈ ਲੈ, ਮੈਂ ਕਹਿੰਦਾ ਜੇ ਪੰਜ ਉਨਾਨਵੇਂ ਆ।
ਨਹੀਂ।
ਦਹੀਂ ਲੈਣਾ, ਚੱਕ ਦਹੀਂ।
ਨਹੀਂ, ਚਲੋ ਬੋਲੋ ਬੋਲੋ ਲੈਣਾ।
ਦਹੀਂ ਤਾਂ ਲੈਣਾ।
ਉਹ ਲਿਆ ਬਣੇ ਤੂੰ, ਬੂਰੋ ਤੇਰੇ ਕੋਲ ਹੈਗਾ?
ਹਾਂ।
ਹੈਂ, ਕਿੰਨੇ ਦਾ ਇਹ? ਦੋ ਉਣੱਤਰ।
ਮੈਂ ਗਰਮ
ਪਰ ਰਹਿਣ ਨਹੀਂ ਦੋ, ਮੁੜ ਕੇ ਸਾਡਾ ਪੰਗਾ।
ਖੱਟਾ ਜਿਹਾ ਦਹੀਂ।
ਖੱਟਾ ਹੈ ਉਹ ਰੱਖ ਲਓ, ਕੋਈ ਨਹੀਂ, ਬਾਅਦ ਚੋਂ ਕੱਢ ਲਾਂਗੇ ਬਣੇ।
ਆ ਤੁਹਾਡੀ ਆ? ਕੋਈ ਨਾ।
ਉਹ ਦਹੀਂ ਖੱਟ ਕੇ ਉਹ ਆ ਪਏ ਨੇ ਵੱਡੀ ਕੈਨ, ਉਹ ਦੇਖੋ
ਨਹੀਂ, ਇਹ ਨਹੀਂ।
ਵਨ ਕੇ ਜੀ ਆਹੀ ਆ।
ਹਾਂ ਹੈ।
ਇਹ ਉਹ ਆ ਜਿਹੜਾ ਆਪਾਂ ਉੱਧਰੋਂ ਲੈਣੇ।
ਹਾਂ ਹਾਂ ਹਾਂ, ਇਹ ਉਹ ਆ।
ਦੋ ਉਨੱਤੀ ਆ ਨਾ ਇਹ, ਚੱਕ ਲਿਆ ਇੱਕ। ਆਹ ਤਾਂ ਦੂਜਾ ਆ ਗਿਆ, ਉਹ ਕੱਢੋ ਇੱਕ, ਉਹ ਦੋ ਰੱਖ ਲੈ ਬਸ, ਇੱਕ ਤੂੰ ਰੱਖ ਲਈ ਨਾ।
ਨਹੀਂ, ਇਹ ਨਹੀਂ, ਉਹ ਆ।
ਹੂੰ ਹੂੰ
ਆ ਛੋਟੇ ਵੀ ਐ ਚ ਨੜਿਨਵੇਂ ਦੇ।
ਉਹਦੇ ਕਿਹੜੀ ਲੈ ਕੇ ਆਈ ਓਏ?
ਆ ਛੋਟਾ ਗੁਰਪ੍ਰੀਤ।
ਹੈਂ, ਖੜ ਜਾ।
ਕਿਹੜੀ ਲੈ ਕੇ ਆਈ ਸਾਹਮਣੇ?
ਦਹੀਂ ਲੈ ਲਿਆ ਆਪਾਂ ਦੋ, ਗਾਜਰਾਂ ਲੈ ਲਈਆਂ, ਆਲੂ ਦੇ ਗੰਢੇ ਹੋ ਗਏ ਨਾ।
ਬੱਚਿਆਂ ਦਾ ਲੈਣਾ ਨਹੀਂ, ਤੁਸੀਂ ਲਓ ਫਿਰ।
ਮੈਂ ਉਹ ਲੈ ਕੇ ਗਈ ਮੈਨੂੰ
ਹੂੰ
ਲੈ ਲਓ ਹੈਗਾ ਫਿਰ। ਮੈਂ ਤਾਂ ਨਹੀਂ ਖਾਂਦੀ ਖਾਂਦੀ ਆ ਸਾਰੀਆਂ ਪਈਆਂ।
ਗੱਚ ਕਿਹੜੀ ਆਪਣੇ, ਕਿਹੜੀ? ਹੂੰ
ਮੈਂ ਇੱਥੋਂ ਖਾਧੀ ਜਾਂਦੀ, ਮੈਂ ਨਹੀਂ ਲੈਣੀ, ਮੈਂ ਤਾਂ ਗੁਜ਼ਾਰਾ। ਤੁਸੀਂ ਲੈਣੀ ਕੱਚੇ?
ਗੁਰਪ੍ਰੀਤ, ਤੂੰ ਤਾਂ ਲੈਣੀ?
ਮੇਰੇ ਤਾਂ ਆਪ ਰਾੜ ਉਹਦੀ ਆ।
ਹੂੰ
ਜਾੜਾ।
ਉਹ ਆ ਆਪਾਂ ਆਟਾ ਲੈਣਾ।
ਰੱਖੋ ਯਾਰ ਪੈਕਟ ਤੋਂ। ਸਾਡੇ ਤਾਂ ਗੁਲਗੁਲੇ ਵਿੱਚ ਹੀ ਰਹਿ ਗਏ, ਇਸ ਦਾ ਬਣਾਏ ਨਹੀਂ ਗਏ, ਮੈਂ ਤਾਂ ਕਹਿੰਦੇ ਹੀ ਰਹਿ ਗਿਆ।
ਅੱਛਾ, ਆਟਾ
ਆਟਾ, ਹਾਂ ਆਟਾ ਵੱਡੀ ਪੈਕਿੰਗ ਪਿਆ, ਵਾਧੂ ਪਿਆ ਬੇਸਣ ਦਾ ਬਣੇ ਹਜੇ।
ਆ ਬੇਸਨ ਬੇਸਨ ਦੀ ਤਾਂ ਤੁਹਾਨੂੰ ਲੋੜ ਨਹੀਂ ਕਿ ਪੈਂਦੀ ਆ।
ਕੱਲ੍ਹ ਬੇਸਣ ਵਾਲੀਆਂ ਲਾਈਆਂ ਰੋਟੀਆਂ ਆਪਾਂ, ਅੱਜ ਤੇ ਸਾਗ ਲਿਆਂਦਾ ਘਰੋਂ ਉੱਧਰੋਂ।
ਹਾਂ,
ਹਾਂ, ਦੋ ਰੱਖ ਲੈ, ਦੋ ਰੱਖ ਲੈ।
ਮੱਕੀ ਦਾ ਆਟਾ ਬੋਲਦੇ ਨਹੀਂ ਆ ਹਨਾ।
ਮੱਕੀ ਦੇ ਆਟਾ ਲੈ ਕੇ ਗਏ ਸੀ, ਲਾਇਆ ਸੀ ਹਨਾ।
ਹੂੰ ਹੂੰ ਵਾਧੂ ਆ ਦੋ।
ਹਾਂ, ਖੰਡ ਲੈਣੀ ਆ ਤੁਸੀਂ ਕੋਈ?
ਖੰਡ ਲੈਣੀ ਆ ਬਣੇ, ਖੰਡ ਆਪਣਾ
ਕਿਹੜੀ ਲਈ, ਚਿੱਟੀ ਕੇ ਦੂਜੀ?
ਆ ਲੈਣੀ ਆ ਕਿ ਚਿੱਠੀ ਪੁੱਤ ਚ?
ਚਿੱਟੀ, ਚਿੱਟੂ ਹੀ ਦਿਓ, ਚਿੱਟੀ ਲੈ ਕੇ ਗਿਆ ਹੱਥ ਨਹੀਂ ਉਹਨੇ ਗੁੜ ਜਣੀ
ਆ ਗੁੜ ਵਾਲੀ ਇਹ ਵੈਸੇ ਫੇਰ ਤੇ ਲੱਗੀ ਹੋਈ ਆ ਹੁਣ।
ਤੇ ਉਹ ਗੁੜ ਚਿੱਟੀ। ਹਾਂ,
ਮੈਂ ਤਾਂ ਨਹੀਂ ਖਾਂਦੀ ਖਾਂਦੀ ਆ ਸਾਰੀਆਂ ਪਈਆਂ।
ਗੱਚ ਕਿਹੜੀ ਆਪਣੇ, ਕਿਹੜੀ? ਹੂੰ
ਮੈਂ ਇੱਥੋਂ ਖਾਧੀ ਜਾਂਦੀ, ਮੈਂ ਨਹੀਂ ਲੈਣੀ, ਮੈਂ ਤਾਂ ਗੁਜ਼ਾਰਾ। ਤੁਸੀਂ ਲੈਣੀ ਕੱਚੇ?
ਗੁਰਪ੍ਰੀਤ, ਤੂੰ ਤਾਂ ਲੈਣੀ?
ਮੇਰੇ ਤਾਂ ਆਪ ਰਾੜ ਉਹਦੀ ਆ।
ਹੂੰ
ਜਾੜਾ।
ਉਹ ਆ ਆਪਾਂ ਆਟਾ ਲੈਣਾ।
ਕਿੰਨੇ ਦੀ ਆ ਇਹ?
ਗੁਲਗੁਲੇ।
ਹਾਂ, ਗੁਲਗੁਲੇ ਹਾਂ ਰੱਖੋ ਯਾਰ ਪੈਕਟ ਤੋਂ।
ਖੰਡ
ਸਾਡੇ ਤਾਂ ਗੁਲਗੁਲੇ ਵਿੱਚ ਹੀ ਰਹਿ ਗਏ, ਇਸ ਦਾ ਬਣਾਏ ਨਹੀਂ ਗਏ, ਮੈਂ ਤਾਂ ਕਹਿੰਦੇ ਹੀ ਰਹਿ ਗਿਆ।
ਆਟਾ।
ਪਿਆ ਵਾਧੂ ਪਿਆ ਬੇਸਣ ਦਾ ਬਣੇ ਹਜੇ।
ਆਟਾ, ਹਾਂ।
ਕੱਲ੍ਹ ਬੇਸਣ ਵਾਲੀਆਂ ਲਾਈਆਂ ਰੋਟੀਆਂ ਆਪਾਂ, ਅੱਜ ਤੇ ਸਾਗ ਲਿਆਂਦਾ ਘਰੋਂ ਉੱਧਰੋਂ।
ਹਾਂ,
ਹਾਂ, ਦੋ ਰੱਖ ਲੈ, ਦੋ ਰੱਖ ਲੈ।
ਮੱਕੀ ਦਾ ਆਟਾ ਬੋਲਦੇ ਨਹੀਂ ਆ ਹਨਾ।
ਮੱਕੀ ਦੇ ਆਟਾ ਲੈ ਕੇ ਗਏ ਸੀ, ਲਾਇਆ ਸੀ ਹਨਾ।
ਹੂੰ ਹੂੰ ਵਾਧੂ ਆ ਦੋ।
ਹਾਂ, ਖੰਡ ਲੈਣੀ ਆ ਤੁਸੀਂ ਕੋਈ?
ਖੰਡ ਲੈਣੀ ਆ ਬਣੇ, ਖੰਡ ਆਪਣਾ
ਕਿਹੜੀ ਲੈਣੀ, ਚਿੱਟੀ ਕਿ ਦੂਜੀ?
ਆ ਲੈਣੀ ਆ ਕਿ ਚਿੱਟੀ ਪੁੱਤ? ਚਿੱਟੀ
ਚਿੱਟੀ ਚਿੱਟੂ ਹੀ ਦਿਓ, ਚਿੱਟੀ ਲੈ ਕੇ ਗਾਂ ਤਾਂ ਨਹੀਂ ਉਹਨੇ ਗੁੜ ਜਣੀ।
ਹੋਰ ਚਿੱਟੀ ਹਾਂ ਫਾਇਦੇ ਦੀ ਆ।
ਨੇ ਆਹ ਗੋੜ
ਹਾਂ ਚਿੱਟੀ,
ਚਿੱਟੀ ਆ ਫਿਰ ਤੇ।
ਇਹ ਤਾਂ ਚਿੱਟੀ ਆ ਜਾਓ ਫਿਰ।
ਹਾਂ ਹਾਂ ਹਾਂ, ਆਉਣ ਦੇ ਆਉਣ ਦੇ ਆਉਣ ਦਿਓ। ਰੱਖੋ ਇਹ ਪੰਜ ਪੰਜ ਪੈਕਟ ਰੱਖੋ। ਅਸੀਂ ਖੁੱਲਾ ਖੱਤਾ ਰੱਖਦੇ ਨੇ ਫਿਰ ਆਇਆ ਨਾ, ਰੋਜ਼ ਰੋਜ਼ ਨਹੀਂ ਕਿਹੜਾ ਮਾਰਕੀਟ ਮਾਰਿਆ ਨਾ। ਇਹ ਤਾਂ ਇੱਕ ਪੈਕਟ ਸਾਡਾ ਉੱਡ ਜਾਂਦਾ, ਤਿੰਨ ਵਾਰੀ ਚਾਹ ਬਣਦੀ ਆ।
ਹਾਂ, ਉਹ ਪੇ ਜਾਣੇ ਆ ਨਾ ਸੁੱਖ ਨੂੰ।
ਇੱਕ ਹੋਰ ਬਣੇ ਘੱਟ ਆ, ਚਾਰ ਹੀ ਆਇਆ ਇਸ ਤਾਂ, ਚਾਰ ਹੀ ਆਇਆ।
ਚੱਲ।
ਐਂ ਰਾਸ਼ਨ ਫਿਰ ਇਕੱਠਾ ਲੈ ਕੇ ਜਾਣਾ, ਐ ਥੋੜੀ ਇੱਕ ਇੱਕ ਨਾਲ ਸਰੂ ਆਪਣਾ।
ਆਟਾ ਬਹੁਤ
ਹਾਂ ਜੇ ਆਹ ਕਸੇਤਾ, ਦੁੱਧ ਦਾ ਵੀ ਕਸੇਤਾ ਚੱਕਣਾ ਹੈ ਗੁਰਪ੍ਰੀਤ ਦਾ ਕੱਢ ਆਹ।
ਆ ਲਓ। ਆਹ ਦੁੱਧ ਖੰਡ ਲੈ ਚੱਕ ਬਸ ਬੋਲਣ
ਇੱਕ ਮਿੰਟ, ਹਵੇਲੀ ਕਰ ਜਗ੍ਹਾ ਬਣਾ।
ਹੈਂ, ਜਗ੍ਹਾ ਵਿਹਲੀ ਹੋ ਗਈ, ਆਟੇ ਵਾਲੇ ਤੇ ਰੱਖ ਦੋ ਬਸ।
ਕੱਢ
ਲੈ ਬਸ ਬਸ, ਲੈ ਆਹ ਲੱਖ ਦੁੱਧ ਦਾ ਡੱਬਾ ਇਕੱਠਾ ਹੀ ਨਿਬੇੜ ਲਿਆ ਕੰਮ।
ਮੱਝ।
ਇਹ ਮੱਝ ਹੀ ਖਰੀਦ ਲਈ ਆਪਾਂ ਅੱਜ।
ਅੱਛਾ।
ਆਹ ਕੀ ਸਾਡੂਆ ਨਿਊਟਾ ਚਾਕਲੇਟ ਜੀ ਕੀ ਆ ਇਹ ਦਾ ਕੀ ਦਾ
ਇੱਧਰ ਬੈਸ ਪਾਉਂਦਾ ਆ।
ਠੀਕ।
ਕਣਕ ਵਾਲੇ ਜੇ ਕਿਸੇ ਨੇ ਲੈ ਲਿਆ ਕਣਕ ਵਾਲੇ ਦੱਸੋ।
ਕੀ ਬਿਸਕੁਟ?
ਹਾਂ, ਆ ਦੂਜੇ ਆ ਸਾਰੇ।
ਓਕੇ ਹਾਂ ਸਹੀ। ਇੱਕ ਉਣੱਤਰ ਕਿਹੜੇ ਚੱਕਿਆ?
ਆ ਕਣਕ ਦਾ ਆ ਕੀ ਆ?
ਨਾਸੀ ਆ ਇਹ
ਆ ਐਪਲ ਵਾਲੇ ਆ। ਸਾਨੂੰ ਲੈ ਲਾ ਐਪਲ ਵਾਲੇ ਦੱਸੋ।
ਨਹੀਂ ਨਹੀਂ, ਉਹ ਨਹੀਂ ਖਾਂਦਾ ਮੈਂ ਬਾਅਦ ਚ ਮੈਂ।
ਨਹੀਂ ਖਾਂਦਾ ਨਾ ਉਹ ਬਿਸਕੁਟ ਨਹੀਂ ਖਾਂਦਾ।
ਤੂੰ ਵੀ ਕਲੈਕਸ਼ਨ ਹੀ ਕਰਦੀ ਰਹਿੰਦੀ ਆ, ਖਾਂਦਾ ਉਹ ਹੈ ਨਹੀਂਗਾ।
ਸਾਡੂ। ਤੂੰ ਮੈਨੂੰ ਉਹ ਲੱਭਦਾ ਲੱਗਦਾ ਨਾ ਦਬ ਰੋਟੀ ਜੀ ਆਪਣੀ ਜਿਹੜੀ।
ਉਹ ਆਹੋ ਹੋਈ।
ਹਾਂ ਮੈਂ
ਉਹ ਲੈ ਜਾਈਦੀ ਆ ਕੰਮ ਤੇ।
ਆਹ ਹਰਿਆਂ ਦਾ, ਹਰੇ ਸੇਬਾਂ ਦਾ ਵਾ।
ਹੂੰ ਉਹ ਮੈਨੂੰ ਲੱਗਦਾ ਹੈ ਨਹੀਂ ਸਾਡੂਆ। ਹੂੰ ਇੱਕ ਆਪਣਾ ਉਹ ਰਹਿ ਗਿਆ ਰਿਫਾਈਂਡ, ਗੁਰਪ੍ਰੀਤ ਰਿਫਾਈਂਡ ਵੀ ਰੱਖਣਾ ਬਣੇ
ਆਹ ਬਤਾ ਉਹਦੇ ਵਾਲਾ ਵੀ ਆ। ਉਹਨਾਂ ਨੇ ਆਪਣੇ ਕੇਲੇ ਫਰੂਟ ਸਾਰੇ ਪਏ ਆਪਣੇ। ਠੀਕ ਹੈ, ਨਹੀਂ ਅੱਜ ਮੈਨੂੰ।
ਇਹ ਹੈ ਨੀ ਚੱਜ।
ਨਾ ਤਾਂ ਉਹੀ ਆ ਖਤਮ ਜੇ ਵੀ।
ਹਾਂ, ਚਲ ਇਹ ਉੱਥੋਂ ਹੀ ਮੈਂ ਮੰਗਾ ਲਊ ਇਹਨਾਂ ਤੋਂ ਆਨਲਾਈਨ।
ਇਹੀ ਪੰਜਾਬ 'ਚ ਕੈਟਰਿੰਗ ਕੀਤੀ ਹੁੰਦੀ, ਹੁਣ ਪਾਰਟੀ ਵਾਲਾ ਗਲ ਫੜ ਲੈਂਦਾ ਸਾਡਾ। ਇਹ ਸਟੋਰ 'ਚ ਰੱਖੀ ਬੈਠੇ ਵੀ ਆ ਸਾੜੀ ਬਲੀ ਕਿੱਥੋਂ ਲਿਆਂਦੀ ਆ।
ਹੋਰ ਗੋਭੀ ਹੈ ਨਹੀਂ ਅੱਜ ਹਨਾ?
ਗੋਭੀ ਨਹੀਂ ਆ, ਦੂਜੀ ਦੂਜੀ ਆ ਪੱਤ ਗੋਭੀ ਉਹ ਦੇ ਪਈ।
ਆਹ ਪਈ ਕਿਲੋ
ਹਾਂ ਗੋਭੀ ਇੱਕ ਨਾਟ।
ਇੱਕ ਸੌ ਦੀ ਆ।
ਹੂੰ
ਤੁਸੀਂ ਲੈਣੀ ਆ ਫਿਰ ਮੈਂ ਲੈ ਲਵਾਂ?
ਨਾ ਨਾ ਲੈ ਲਓ ਭੈਣੇ ਤੁਸੀਂ, ਇਸ ਤਾਂ ਨਹੀਂ ਲੈਣੀ। ਹੂੰ
ਲਫਾਫੇ
ਲਿਫਾਫੇ ਤਾਂ ਇੱਥੇ। ਗੁਰਪ੍ਰੀਤ ਰਿਫਾਈਂਡ ਦੇਖ ਕਿੱਥੇ ਆ, ਰਿਫਾਈਂਡ ਵੀ ਰੱਖਣਾ।
ਮਾਈ ਦਾ ਆਪਾਂ ਵੀ ਲੈਣਾ।
ਹੈਲੋ, ਇੱਕ ਪੈਕਟ ਤਾਂ ਆਉਣ ਦੇ ਆਇਆ ਬਾਈ।
ਤੇ ਲੈ ਲਿਆ ਮੈਂ ਫਿਰ।
ਹੂੰ।
ਚਲੋ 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 ਚਲੋ।
ਹੂੰ ਇਹ ਨਹੀਂ ਬਈ, ਇਹ ਜੋ ਹੈ।
ਉਹ ਖਾਂਦੇ ਆ ਮੱਛੀ ਉਹ ਵੱਡਾ।
ਆਪਣੇ ਸੱਚ ਉਹ ਹੈਗੀ ਆ।
ਹਾਂ ਪੁੱਤ,
ਆਹ
ਨਾ ਬਾਣੀ ਲਈ ਤੂੰ।
ਹਜੇ ਤਾਂ ਪੁੱਤ ਬਿੱਟ ਮਾਰਦੇ ਆ, ਬਿੱਟ ਵੱਜੂਗੀ ਉਦੋਂ ਬਾਅਦ ਚੱਲੂ ਕਿਤੇ ਜਾ ਕੇ। ਕੈਮਰੇ ਤਾਂ ਮੈਂ ਇੱਥੇ ਖੋਲੂੰਗਾ ਨਾ।
ਆ ਉਹ ਬਾਣੀ ਵਾਲੀ ਪੁੱਛੀ ਉਹ ਨਾ।
ਸਾਡੋ ਕੀ ਲੱਭਦਾ?
ਭਾਂਡੇ ਧੋਣ ਵਾਲਾ,
ਵਾਹਵਾ ਬਿਰਤੀ ਲਾ ਕੇ ਲੱਭਣਾ ਪਊ। ਗੂੰਗਾ ਜਿਹਾ ਬਣ ਕੇ ਕਹਦਾ ਕਰੋ, ਸਾਨੂੰ ਪਤਾ ਨਹੀਂ, ਲੱਭ ਕੇ ਦੇ ਦੋ।
ਭਾਂਡੇ ਧੋਣ ਵਾਲਾ ਆਪ ਹੀ ਲੱਭਣਾ। ਭਾਂਡੇ ਧੋਣ ਵਾਲਾ, ਪੋਚੇ ਪਾਚੇ ਲਾਉਣ ਵਾਲਾ ਸਮਾਨ।
ਆਪ ਨੂੰ ਲੱਭਣਾ ਪੈਂਦਾ।
ਹੋਰ
ਓਹੋ, ਇੰਨੀ ਮਾੜੀ ਆਪਣੀ ਹਾਲਤ।
ਪੋਚਿਆਂ ਵਾਲੀ ਬਾਲਟੀ।
ਪੋਚਿਆਂ ਦੀ ਬਾਲਟੀ ਸਾਡੇ ਕੋਲ ਹੈਗੀ ਆ, ਉਹ ਤਾਂ ਨਾਲ ਦੇ ਦਿਆਂਗੇ ਉਧਰੋਂ।
ਲੱਭਦੀ ਸੀ ਇੱਕ ਇੱਕ ਉਹ ਬਾਅਦ।